That is my promise to you. They want to search, they will search. That is my word. You want me to stand outside, I will stand outside. You can make whoever you want to stand with me. I will not obstruct justice. Search will carry on. You want me to assist with the search, I will assist with the search. ਨਹੀਂ, ਕਿਉਂ? ਦਫ਼ਤਰ ਮੇਰਾ ਹੈ। ਜ਼ਰੂਰੀ ਹੈ ਮੈਂ ਧੁੱਪ 'ਚ ਖੜੀ ਹੋਵਾਂ? Let me stand outside my office. ਮੈਂ ਨਹੀਂ ਜਾਊਂ ਅੰਦਰ। That poor lady is alone. Support ਤਾਂ ਕਰ ਲੈਣ ਦਿਓ ਉਹਨੂੰ। ਹਾਂ, ਪਰ ਉਹ ਨਾ, ਉਹਦੇ ਬਾਅਦ ਮੈਂ ਆਈ ਹਾਂ ਇਸ ਪ੍ਰੈਮਿਸਿਸ ਤੇ, ਮੈਂ ਆਈ ਹਾਂ। Have I been to these premises? I'm not stopping you. You can search. ਜੀ ਸੱਦ ਕੇ ਸਰਚ ਕਰੋ, ਮੈਂ ਕਹਿ ਰਹੀ ਹਾਂ। But have I been to this premises? ਤੁਹਾਨੂੰ ਲੱਗਦਾ ਮੈਂ ਸਹਿਯੋਗ ਨਹੀਂ ਕਰ ਰਹੀ? ਲੱਗਦਾ ਹੈ?
ਸਾਨੂੰ ਪਿੱਛੇ।
ਨਹੀਂ, ਨਹੀਂ, ਇੱਥੇ ਕਿਹਨੂੰ ਲੱਗਦਾ ਮੈਂ ਸਹਿਯੋਗ ਨਹੀਂ ਕਰ ਰਹੀ? ਜਿਹਨੂੰ ਲੱਗਦਾ ਹੈ, ਜੀ ਸੱਦ ਕੇ ਆਵਾਜ਼ ਉੱਚੀ ਕਰੋ। ਮੈਂ ਕਹਿ ਰਹੀ ਹਾਂ, ਤੁਸੀਂ ਸਰਚ ਕਰੋ, ਜਿੰਨੀਆਂ ਮਰਜ਼ੀ ਸਰਚ ਕਰੋ।
ਕਾਰਨ ਕੀ ਸਮਝਦੇ, ਕਿਸ ਤਰੀਕੇ?
ਮੈਂ ਤਾਂ ਇਹੀ ਕਹਿ ਰਹੀ ਹਾਂ ਕਿ ਮੈਨੂੰ ਜਾ ਲੈਣ ਦਿਓ ਆਪਣੇ ਦਫ਼ਤਰ।
ਮੈਮ, ਇਸ ਦਫ਼ਤਰ 'ਚ ਵੈਸੇ ਰੂਟੀਨ 'ਚ ਹੁੰਦਾ ਕੌਣ ਹੈ? ਵਰਕਰਸ ਹੁੰਦੇ ਨੇ ਜਾਂ ਹੋਰ ਕੋਈ ਖਾਸ ਕੋਈ ਬੈਠਦਾ ਇੱਥੇ?
ਅਸੀਂ ਵੀ ਬੈਠਦੇ ਹਾਂ, ਸਾਡੇ ਬੰਦੇ ਵੀ ਬੈਠਦੇ ਹੈ, ਵਰਕਰ ਵੀ ਹੁੰਦੇ ਆ। ਹੁਣ ਇਹ ਇੱਕ ਇੱਕ ਬੀਬੀ ਹੈ ਜਿਹੜਾ ਸਫਾਈ ਸਫੂਈ ਕਰਦੀ ਹੈ, ਉਹ ਬੈਠੀ ਹੈ, ਇਕੱਲੀ ਹੈ। ਠੀਕ ਹੈ ਗੱਲ ਕਿ ਇਕੱਲੀ ਬੀਬੀ ਹੈ? According to the law, when they do a search, I should be there present. They cannot do a search without my presence. ਮੈਨੂੰ ਜਾਣ ਹੀ ਨਹੀਂ ਦੇ ਰਹੇ।
ਕਾਰਨ ਕੀ ਦੱਸਿਆ ਜਾ ਰਿਹਾ ਮੈਮ?
ਹਸਬੰਡ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ।
ਹਾਂਜੀ?
ਕੇਅਰ ਟੇਕਰ ਜਿਹੜੇ ਅੰਦਰ ਹੈ, ਉਹਨਾਂ ਦੇ ਹਸਬੰਡ ਨੂੰ ਵੀ ਨਹੀਂ ਜਾਣ।
ਚਲੋ ਜੀ, ਤੁਸੀਂ ਆਪ ਦੱਸ ਰਹੇ ਹੋ, ਮੈਂ ਕੀ ਦੱਸਾਂ? ਲਾਅ ਐਂਡ ਆਰਡਰ ਦੀ ਧੱਜੀਆਂ ਉੱਡੀਆਂ ਹੋਈਆਂ ਨੇ, ਫਿਰੌਤੀਆਂ, ਛੋਟੇ ਤੋਂ ਛੋਟੇ ਬੰਦੇ ਨੂੰ ਫਿਰੌਤੀਆਂ ਆ ਰਹੀਆਂ ਨੇ, ਜਿਹੜਾ ਗਰੀਬ ਤੋਂ ਗਰੀਬ ਹੈ ਉਹਨੂੰ ਫਿਰੌਤੀਆਂ ਆ ਰਹੀਆਂ ਨੇ।
ਪਰ ਤੁਹਾਡੇ ਆਪਣੇ ਦਫ਼ਤਰ ਜਾਣ ਦੇ ਨਾਲ
ਨਾ ਆਟਾ ਮਿਲ ਰਿਹਾ ਹੈ, ਨਾ ਦਾਲ ਮਿਲ ਰਹੀ ਹੈ, ਨਾ ਕੁਝ ਮਿਲ ਰਿਹਾ ਹੈ ਲੋਕਾਂ ਨੂੰ। ਸਰਕਾਰ ਨੂੰ ਇਹ ਸਾਰਾ ਕੁਝ ਤਾਂ ਦਿਸ ਹੀ ਨਹੀਂ ਰਿਹਾ। ਕੀ ਦਿਸ ਰਿਹਾ ਹੈ? ਬਿਕਰਮ ਮਜੀਠੀਆ, ਕੱਲਾ ਬਿਕਰਮ ਮਜੀਠੀਆ ਦਿਸਦਾ ਹੈ ਸਾਰਿਆਂ ਨੂੰ। ਕਿਉਂ? ਕਿਉਂ ਮਿਲਦਾ ਹੈ?
ਕੀ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਭੇਜ ਕੇ ਪੰਜਾਬ ਦਾ ਭਲਾ ਹੋ ਸਕਦਾ?
ਮਜੀਠੀਆ ਇਹਨਾਂ ਨੂੰ ਐਕਸਪੋਜ਼ ਕਰਦਾ ਹੈ। ਮਤਲਬ ਲਾਅ ਐਂਡ ਆਰਡਰ ਦਾ ਮਸਲਾ ਨਹੀਂ ਹੈ ਇੱਥੇ? ਇਹਨਾਂ ਦੀ ਸਰਕਾਰ 'ਚ ਡੀਏ ਦੇ ਕੇਸ ਹੈ ਕਿ ਨਹੀਂ ਹੈ? ਉਹਨਾਂ ਨੂੰ ਕਿਉਂ ਨਹੀਂ ਕਰਦੇ? ਜਾਖੜ ਸਾਹਿਬ ਨੇ ਕਿਹਾ ਹੈ, ਸਾਰਿਆਂ ਨੇ ਕਿਹਾ ਹੈ, ਉਹਨਾਂ ਨੂੰ ਕਿਉਂ ਨਹੀਂ ਦੇਖਦੇ?
ਲੱਕੀ ਪ੍ਰਧਾਨ, ਥੋੜਾ ਥੱਲੇ ਆਏਗਾ, ਆਈਡੀਆ ਕਰ ਲਾ ਮਾੜੀ।
ਕੇਸ ਪਾਇਆ ਇਹਨਾਂ ਨੇ ਡੀਏ ਦਾ, ਗੱਲਾਂ ਕਰਦੇ ਡਰੱਗਸ ਦੀ, ਮਿਲੇ ਡਰੱਗਸ?
ਦੱਸਿਆ ਤੁਹਾਨੂੰ ਕਿੱਥੋਂ ਲੱਭੇ ਲੱਭੇ? ਉਹ ਐਕਸਪੋਜ਼ ਕਰਦਾ ਹੈ ਉਹਦਾ, ਉਹਨੂੰ ਇੰਨਾ ਵੱਡਾ ਇਹਨਾਂ ਨੇ ਬਣਾਤਾ, ਇੰਨਾ ਡਰਦੇ ਨੇ ਕਿ ਉਹਨਾਂ ਨੂੰ ਆਲੇ ਦੁਆਲੇ ਕੁਝ ਨਹੀਂ ਦਿਸਦਾ, ਕੱਲਾ ਬਿਕਰਮ ਮਜੀਠੀਆ ਦਿਸਦਾ।
ਮੈਮ, ਕੱਲ ਰਿਮਾਂਡ ਖਤਮ ਹੋਣ ਜਾ ਰਿਹਾ, ਅਗਲੀ ਰਣਨੀਤੀ ਮੈਮ ਕੀ ਰਹੇਗੀ?
ਹਾਂਜੀ?
ਮੈਮ, ਕੱਲ ਰਿਮਾਂਡ ਖਤਮ ਹੋਣ ਜਾ ਰਿਹਾ, ਅਗਲੀ ਮੈਮ ਕੀ ਰਣਨੀਤੀ ਰਹੇਗੀ ਮੈਮ ਤੁਹਾਡੀ?
ਰਣਨੀਤੀ ਤਾਂ ਵਕੀਲ ਬਣਾਉਣਗੇ।
ਮਤਲਬ ਪਰਿਵਾਰ
ਅਸੀਂ ਤਾਂ ਆਪਣੇ ਬੰਦਿਆਂ ਨਾਲ ਹੈ। ਸਾਡੇ ਮਜੀਠੇ ਦੇ ਬੰਦੇ ਹਮੇਸ਼ਾ ਸਾਡੇ ਨਾਲ ਖੜੇ ਰਹੇ ਹੈ। ਉਹਨਾਂ ਦੀ ਅਰਦਾਸਾਂ ਬੇਨਤੀਆਂ ਸਦਕੇ ਪਿਛਲੀ ਵਾਰੀ ਉਹ ਮਜੀਠਾ ਸਾਹਿਬ ਬਾਹਰ ਆਏ ਸੀਗੇ, ਜਿੱਤ ਕੇ ਆਏ ਸੀ।
ਜੀ, ਇਹ ਜਿਹੜਾ 26 ਮੋਬਾਈਲ ਦਾ ਕਿਹਾ ਜਾ ਰਿਹਾ ਸੀ, ਤੁਸੀਂ ਵੀ ਉਸ ਟਾਈਮ ਘਰ ਦੇ ਵਿੱਚ ਮੌਜੂਦ ਸੀ, ਲੈਪਟਾਪ ਸੀ, ਕੀ ਕੁਝ ਬਰਾਮਦੀ ਹੋਈ ਸੀ ਉਸ ਟਾਈਮ?
ਲੈਪਟਾਪ ਕਹਿ ਰਹੇ ਕਿ ਬੱਚਿਆਂ ਦੇ ਲੈਪਟਾਪ
ਤੁਸੀਂ ਤਾਂ ਅੰਦਰ ਸੀ ਕਾਫੀ।
ਦੇਖੋ ਜੀ, ਮੇਰੇ ਕਹਿਣ ਨਾਲ ਤਾਂ ਕੋਈ ਸੱਚ ਨਹੀਂ ਮੰਨੂਗਾ। ਜਿਹੜਾ ਉਹਨਾਂ ਦਾ ਕਾਗਜ਼ ਹੈ ਨਾ, ਫਰਦ ਜਿਹੜਾ ਲਿਖ ਕੇ ਦਿੰਦੇ ਆ ਕਿ ਇਹ ਬਰਾਮਦ ਹੋਇਆ ਹੈ, ਤੁਸੀਂ ਉਹ ਪੜ੍ਹ ਲਓ, ਤੁਹਾਨੂੰ ਸਾਰਾ ਸੱਚ ਮਿਲ ਜਾਊਗਾ।
ਜੀ, ਜੀ।
ਪਰ ਤੁਹਾਡੇ ਆਪਣੇ ਦਫ਼ਤਰ ਜਾਇਆ ਲਾਅ ਐਂਡ ਆਰਡਰ ਖਰਾਬ ਹੁੰਦਾ, ਪੁਲਿਸ ਤਾਂ ਇਹ ਕਹਿ ਰਹੀ ਹੈ ਕਿ ਅਸੀਂ ਲਾਅ ਐਂਡ ਆਰਡਰ ਦੇ ਕਰਕੇ ਇੱਥੇ ਆ ਸਾਰਾ ਪ੍ਰਬੰਧ ਕੀਤਾ।
ਚਲੋ, ਲਾਅ ਐਂਡ ਆਰਡਰ, ਤੁਹਾਨੂੰ ਲੱਗਦਾ ਹੈ ਕਿ ਮੈਂ ਇੱਥੇ ਲਾਅ ਐਂਡ ਆਰਡਰ ਖਰਾਬ ਕੀਤਾ ਹੈ? ਮੈਂ ਧੱਕਾ ਮਾਰਿਆ ਕਿਸੇ ਨੂੰ? ਮੈਂ ਕਿਸੇ ਨੂੰ ਦਬਕਾ ਮਾਰਿਆ ਹੈ? ਮੈਂ ਕਿਸੇ ਪੁਲਿਸ ਵਾਲੇ ਨੂੰ ਜੇ ਦਬਕਾ ਮਾਰਿਆ ਹੋਇਆ ਹੋਏ ਤਾਂ ਮੈਨੂੰ ਦੱਸੋ।
ਪਰ ਕਿਉਂ ਡਰ ਕਿਉਂ ਲੱਗਦਾ? ਤੁਸੀਂ ਕਿਹਾ ਬਿਕਰਮ ਮਜੀਠੀਆ
ਬਿਕਰਮ ਮਜੀਠੀਏ ਤੋਂ ਸਾਰੇ ਡਰਦੇ ਨੇ। ਉਹ ਐਕਸਪੋਜ਼ ਕਰਦਾ ਹੈ ਉਹਦਾ, ਉਹਨੂੰ ਇੰਨਾ ਵੱਡਾ ਇਹਨਾਂ ਨੇ ਬਣਾਤਾ, ਇੰਨਾ ਡਰਦੇ ਨੇ ਕਿ ਉਹਨਾਂ ਨੂੰ ਆਲੇ ਦੁਆਲੇ ਕੁਝ ਨਹੀਂ ਦਿਸਦਾ, ਕੱਲਾ ਬਿਕਰਮ ਮਜੀਠੀਆ ਦਿਸਦਾ।
ਮੈਮ, ਕੱਲ ਰਿਮਾਂਡ ਖਤਮ ਹੋਣ ਜਾ ਰਿਹਾ, ਅਗਲੀ ਰਣਨੀਤੀ ਮੈਮ ਕੀ ਰਹੇਗੀ?
ਹਾਂਜੀ?
ਮੈਮ, ਕੱਲ ਰਿਮਾਂਡ ਖਤਮ ਹੋਣ ਜਾ ਰਿਹਾ, ਅਗਲੀ ਕੀ ਰਣਨੀਤੀ ਰਹੇਗੀ?
ਉਹ ਰਣਨੀਤੀ ਤਾਂ ਵਕੀਲ ਬਣਾਉਣਗੇ। ਮੈਂ ਤਾਂ ਅਸੀਂ ਤਾਂ ਆਪਣੇ ਬੰਦਿਆਂ ਨਾਲ ਹੈ।
ਮਤਲਬ
ਸਾਡੇ ਮਜੀਠੇ ਦੇ ਬੰਦੇ ਹਮੇਸ਼ਾ ਸਾਡੇ ਨਾਲ ਖੜੇ ਰਹੇ ਹੈ। ਉਹਨਾਂ ਦੀ ਅਰਦਾਸਾਂ ਬੇਨਤੀਆਂ ਸਦਕੇ ਪਿਛਲੀ ਵਾਰੀ ਉਹ ਮਜੀਠਾ ਸਾਹਿਬ ਬਾਹਰ ਆਏ ਸੀਗੇ, ਜਿੱਤ ਕੇ ਆਏ ਸੀ, ਐਤਕੀ ਵੀ ਆਉਣਗੇ।
ਆਖਰੀ ਸਵਾਲ, ਜਦੋਂ ਬਿਕਰਮ ਮਜੀਠੀਆ ਨੂੰ ਪੁਲਿਸ ਲੈ ਕੇ ਜਾਂਦੀ ਹੈ, ਉਹ ਆਪਣੇ ਬੱਚਿਆਂ ਨੂੰ ਇੱਕ ਗੱਲ ਕਹਿੰਦੇ ਨੇ ਕਿ ਅਸੀਂ ਗੁਰੂ ਦੇ ਸਿੰਘ ਆ। ਕੀ ਪਰਿਵਾਰ ਕਿਸੇ ਤਰੀਕੇ ਦੇ ਨਾਲ ਕੋਈ ਡੋਲਿਆ ਜਾਂ ਕੋਈ ਘਬਰਾਹਟ?
ਤੁਹਾਨੂੰ ਲੱਗਦਾ ਹੈ ਕਿ ਅਸੀਂ ਘਬਰਾਏ ਹੋਏ ਹਾਂ? ਘਬਰਾਇਆ ਕੌਣ ਹੈ? ਇਹ ਜਿਹੜੇ ਸਾਨੂੰ ਦਫ਼ਤਰ 'ਚ ਨਹੀਂ ਬੈਠਣ ਦੇ ਰਹੇ। That is my promise to you. They want to search, they will search. That is my word. You want me to stand outside, I will stand outside. You can make whoever you want to stand with me. I will not obstruct justice. Search will carry on. You want me to assist with the search, I will assist with the search. ਨਹੀਂ, ਕਿਉਂ? ਦਫ਼ਤਰ ਮੇਰਾ ਹੈ। ਜ਼ਰੂਰੀ ਹੈ ਮੈਂ ਧੁੱਪ 'ਚ ਖੜੀ ਹੋਵਾਂ? Let me stand outside my office. ਮੈਂ ਨਹੀਂ ਜਾਊਂ ਅੰਦਰ। That poor lady is alone. Support ਤਾਂ ਕਰ ਲੈਣ ਦਿਓ ਉਹਨੂੰ। ਹਾਂ, ਪਰ ਉਹ ਨਾ, ਉਹਦੇ ਬਾਅਦ ਮੈਂ ਆਈ ਹਾਂ ਇਸ ਪ੍ਰੈਮਿਸਿਸ ਤੇ, ਮੈਂ ਆਈ ਹਾਂ? Have I been to these premises?
I'm not stopping you. You can search. ਜੀ ਸੱਦ ਕੇ ਸਰਚ ਕਰੋ, ਮੈਂ ਕਹਿ ਰਹੀ ਹਾਂ। But have I been to this premises up to now? ਤੁਹਾਨੂੰ ਲੱਗਦਾ ਮੈਂ ਸਹਿਯੋਗ ਨਹੀਂ ਕਰ ਰਹੀ?
ਉਹ ਹੱਥ ਥੱਲੇ ਕਰ।
ਲੱਗਦਾ ਹੈ?
ਉਹ ਥੋੜੇ ਥੱਲੇ ਕਰ।
ਨਹੀਂ, ਇੱਥੇ ਕਿਹਨੂੰ ਲੱਗਦਾ ਮੈਂ ਸਹਿਯੋਗ ਨਹੀਂ ਕਰ ਰਹੀ? ਜਿਹਨੂੰ ਲੱਗਦਾ ਹੈ ਜੀ ਸੱਦ ਕੇ ਆਵਾਜ਼ ਉੱਚੀ ਕਰੋ। ਮੈਂ ਕਹਿ ਰਹੀ ਹਾਂ ਤੁਸੀਂ ਸਰਚ ਕਰੋ, ਜਿੰਨੀਆਂ ਮਰਜ਼ੀ ਸਰਚ ਕਰੋ।
ਕਾਰਨ ਕੀ ਸਮਝਦੇ, ਕਿਸ ਤਰੀਕੇ ਦੀ ਸਥਿਤੀ ਬਣੀ ਹੋਈ ਹੈ?
ਮੈਂ ਤਾਂ ਇਹੀ ਕਹਿ ਰਹੀ ਹਾਂ ਕਿ ਮੈਨੂੰ ਜਾ ਲੈਣ ਦਿਓ ਆਪਣੇ ਦਫ਼ਤਰ।
ਮੈਮ, ਇਸ ਦਫ਼ਤਰ 'ਚ ਵੈਸੇ ਰੂਟੀਨ 'ਚ ਹੁੰਦਾ ਕੌਣ ਹੈ? ਵਰਕਰਸ ਹੁੰਦੇ ਨੇ ਜਾਂ ਹੋਰ ਕੋਈ ਖਾਸ ਕੋਈ ਬੈਠਦਾ ਇੱਥੇ?
ਅਸੀਂ ਵੀ ਬੈਠਦੇ ਹਾਂ, ਸਾਡੇ ਬੰਦੇ ਵੀ ਬੈਠਦੇ ਹੈ, ਵਰਕਰ ਵੀ ਹੁੰਦੇ ਆ। ਹੁਣ ਇਹ ਇੱਕ ਇੱਕ ਬੀਬੀ ਹੈ ਜਿਹੜਾ ਸਫਾਈ ਸਫੂਈ ਕਰਦੀ ਹੈ, ਉਹ ਬੈਠੀ ਹੈ, ਕੱਲੀ ਹੈ। ਠੀਕ ਹੈ ਗੱਲ ਕਿ ਕੱਲੀ ਬੀਬੀ ਹੈ। According to the law, when they do
ਉਹਦੇ ਹਸਬੰਡ ਨੂੰ ਵੀ ਅੰਦਰ ਨਹੀਂ,
ਉਹਦੇ ਹਸਬੈਂਡ ਨੂੰ
a search,
ਹੂੰ ਹੂੰ
I should be there present. They cannot do a search without my presence. ਮੈਨੂੰ ਜਾਣ ਹੀ ਨਹੀਂ ਦੇ ਰਹੇ।
ਕੀ ਕਾਰਨ ਕੀ ਦੱਸਿਆ ਜਾ ਰਿਹਾ ਮੈਮ?
ਕੇਅਰ ਟੇਕਰ ਦੇ ਹਸਬੰਡ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ।
ਹਾਂਜੀ,
ਉਹ ਕੇਅਰ ਟੇਕਰ ਜਿਹੜੇ ਅੰਦਰ ਹੈ, ਉਹਨਾਂ ਦੇ ਹਸਬੰਡ ਨੂੰ ਵੀ ਨਹੀਂ ਜਾਣ।
ਚਲੋ ਜੀ, ਤੁਸੀਂ ਆਪ ਦੱਸ ਰਹੇ ਹੋ, ਮੈਂ ਕੀ ਦੱਸਾਂ। ਲਾਅ ਐਂਡ ਆਰਡਰ ਦੀ ਧੱਜੀਆਂ ਉੜੀਆਂ ਹੋਈਆਂ ਨੇ, ਫਿਰੌਤੀਆਂ, ਛੋਟੇ ਦੇ ਛੋਟੇ ਬੰਦੇ ਨੂੰ ਫਿਰੌਤੀਆਂ ਆ ਰਹੀਆਂ ਨੇ, ਜਿਹੜਾ ਗਰੀਬ ਤੋਂ ਗਰੀਬ ਹੈ ਉਹਨੂੰ ਫਿਰੌਤੀਆਂ ਆ ਰਹੀਆਂ ਨੇ।
ਦੀਪਕ ਫੋਨ ਪਿੱਛੇ ਕਰੀ।
ਪਰ ਤੁਹਾਡੇ ਆਪਣੇ ਦਫ਼ਤਰ ਜਾਣ ਦੇ ਨਾਲ
ਨਾ ਆਟਾ, ਨਾ ਆਟਾ ਮਿਲ ਰਿਹਾ ਹੈ, ਨਾ ਦਾਲ ਮਿਲ ਰਹੀ ਹੈ, ਨਾ ਕੁਝ ਮਿਲ ਰਿਹਾ ਲੋਕਾਂ ਨੂੰ।
ਲੱਕੀ ਏਜੰਸੀ ਬਾਹਰ ਕੱਢ। ਜੀ ਭਾਈ, ਥੱਲੇ ਥੱਲੇ ਥੱਲੇ।
ਸਰਕਾਰ ਨੂੰ ਇਹ ਸਾਰਾ ਕੁਝ ਤਾਂ ਦਿਸ ਹੀ ਨਹੀਂ ਰਿਹਾ। ਕੀ ਦਿਸ ਰਿਹਾ? ਬਿਕਰਮ ਮਜੀਠੀਆ, ਕੱਲਾ ਬਿਕਰਮ ਮਜੀਠੀਆ ਦਿਸਦਾ ਸਾਰਿਆਂ ਨੂੰ। ਕਿਉਂ
ਆ ਪਿੱਛੇ ਮੇਰਾ
ਕਿਉਂ ਮਿਲਦਾ ਹੈ?
ਕੀ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਭੇਜ ਕੇ ਪੰਜਾਬ ਦਾ ਭਲਾ ਹੋ ਸਕਦਾ?
ਕਿਉਂ ਦਿਸਦਾ ਹੈ? ਕਿਉਂਕਿ ਬਿਕਰਮ ਮਜੀਠੀਆ ਇਹਨਾਂ ਨੂੰ ਐਕਸਪੋਜ਼ ਕਰਦਾ ਹੈ। ਮਤਲਬ ਲਾਅ ਐਂਡ ਆਰਡਰ ਦਾ ਮਸਲਾ ਨਹੀਂ ਹੈ ਇੱਥੇ। ਇਹਨਾਂ ਦੀ ਸਰਕਾਰ ਚ ਡੀਏ ਦੇ ਕੇਸ ਹੈ ਕਿ ਨਹੀਂ ਹੈ? ਉਹਨਾਂ ਨੂੰ ਕਿਉਂ ਨਹੀਂ ਕਰਦੇ? ਜਾਖੜ ਸਾਹਿਬ ਨੇ ਕਿਹਾ ਹੈ, ਸਾਰਿਆਂ ਨੇ ਕਿਹਾ ਹੈ, ਉਹਨਾਂ ਨੂੰ ਕਿਉਂ ਨਹੀਂ ਦੇਖਦੇ?
ਲੱਕੀ ਪ੍ਰਧਾਨ ਥੋੜਾ ਥੱਲੇ ਆ ਕੇ ਆਈਡੀਆ ਕਰ ਲਾ ਮਾੜੀ।
ਕੇਸ ਪਾਇਆ ਇਹਨਾਂ ਨੇ ਡੀਏ ਦਾ, ਗੱਲਾਂ ਕਰਦੇ ਡਰੱਗਸ ਦੀ, ਮਿਲੇ ਡਰੱਗਸ? ਦੱਸਿਆ ਤੁਹਾਨੂੰ ਕਿੱਥੋਂ ਲੱਭੇ? ਲੱਭੇ? ਉਹ ਐਕਸਪੋਜ਼ ਕਰਦਾ ਹੈ ਉਹਦਾ, ਉਹਨੂੰ ਇੰਨਾ ਵੱਡਾ ਇਹਨਾਂ ਨੇ ਬਣਾਤਾ, ਇੰਨਾ ਡਰਦੇ ਨੇ ਕਿ ਉਹਨਾਂ ਨੂੰ ਆਲੇ ਦੁਆਲੇ ਕੁਝ ਨਹੀਂ ਦਿਸਦਾ, ਕੱਲਾ ਬਿਕਰਮ ਮਜੀਠੀਆ ਦਿਸਦਾ।
ਮੈਮ, ਕੱਲ ਰਿਮਾਂਡ ਖਤਮ ਹੋਣ ਜਾ ਰਿਹਾ, ਅਗਲੀ ਰਣਨੀਤੀ ਮੈਮ ਕੀ ਰਹੇਗੀ?
ਹਾਂਜੀ,
ਮੈਮ, ਕੱਲ ਰਿਮਾਂਡ ਖਤਮ ਹੋਣ ਜਾ ਰਿਹਾ, ਅਗਲੀ ਮੈਮ ਕੀ ਰਣਨੀਤੀ ਰਹੇਗੀ ਮੈਮ ਤੁਹਾਡੀ?
ਰਣਨੀਤੀ ਤਾਂ ਵਕੀਲ ਬਣਾਉਣਗੇ।
ਮਤਲਬ ਪਰਿਵਾਰ।
ਅਸੀਂ ਤਾਂ ਆਪਣੇ ਬੰਦਿਆਂ ਨਾਲ ਹੈ। ਸਾਡੇ ਮਜੀਠੇ ਦੇ ਬੰਦੇ ਹਮੇਸ਼ਾ ਸਾਡੇ ਨਾਲ ਖੜੇ ਰਹੇ ਹੈ। ਉਹਨਾਂ ਦੀ ਅਰਦਾਸਾਂ ਬੇਨਤੀਆਂ ਸਦਕੇ ਪਿਛਲੀ ਵਾਰੀ ਉਹ ਮਜੀਠਾ ਸਾਹਿਬ ਬਾਹਰ ਆਏ ਸੀਗੇ, ਜਿੱਤ ਕੇ ਆਏ ਸੀ।
ਜੀ, ਇਹ ਜਿਹੜਾ 26 ਮੋਬਾਈਲ ਦਾ ਕਿਹਾ ਜਾ ਰਿਹਾ ਸੀ, ਤੁਸੀਂ ਵੀ ਉਸ ਟਾਈਮ ਘਰ ਦੇ ਵਿੱਚ ਮੌਜੂਦ ਸੀ, ਲੈਪਟਾਪ ਸੀ, ਕੀ ਕੁਝ ਬਰਾਮਦੀ ਹੋਈ ਸੀ ਉਸ ਟਾਈਮ?
ਲੈਪਟਾਪ ਕਹਿ ਰਹੇ ਕਿ ਬੱਚਿਆਂ ਦੇ ਲੈਪਟਾਪ ਚੱਕ ਕੇ ਲੈ।
ਤੁਸੀਂ ਤਾਂ ਅੰਦਰ ਸੀ ਕਾਫੀ ਅਫਸਰ।
ਦੇਖੋ ਜੀ, ਮੇਰੇ ਕਹਿਣ ਨਾਲ ਤਾਂ ਕੋਈ ਸੱਚ ਨਹੀਂ ਮੰਨੂਗਾ। ਜਿਹੜਾ ਉਹਨਾਂ ਦਾ ਕਾਗਜ਼ ਹੈ ਨਾ, ਫਰਦ ਜਿਹੜਾ ਲਿਖ ਕੇ ਦਿੰਦੇ ਆ
FIR।
ਜੀ ਜੀ
ਕਿ ਇਹ ਬਰਾਮਦ ਹੋਇਆ ਹੈ, ਤੁਸੀਂ ਉਹ ਪੜ੍ਹ ਲਓ, ਤੁਹਾਨੂੰ ਸਾਰਾ ਸੱਚ ਮਿਲ ਜਾਊਗਾ।
ਪਰ ਤੁਹਾਡੇ ਆਪਣੇ ਦਫ਼ਤਰ ਜਾਇਆ ਲਾਅ ਐਂਡ ਆਰਡਰ ਖਰਾਬ ਹੁੰਦਾ, ਪੁਲਿਸ ਤਾਂ ਇਹ ਕਹਿ ਰਹੀ ਹੈ ਕਿ ਅਸੀਂ ਲਾਅ ਐਂਡ ਆਰਡਰ ਦੇ ਕਰਕੇ ਇੱਥੇ ਆ ਸਾਰਾ ਪ੍ਰਬੰਧ ਕੀਤਾ।
ਫੋਰਸ ਹੀ ਬੜੀ ਤੈਨਾਤ ਕਰ।
ਚਲੋ, ਲਾਅ ਐਂਡ ਆਰਡਰ, ਤੁਹਾਨੂੰ ਲੱਗਦਾ ਹੈ ਕਿ ਮੈਂ ਇੱਥੇ ਲਾਅ ਐਂਡ ਆਰਡਰ ਖਰਾਬ ਕੀਤਾ ਹੈ? ਮੈਂ ਧੱਕਾ ਮਾਰਿਆ ਕਿਸੇ ਨੂੰ? ਮੈਂ ਕਿਸੇ ਨੂੰ ਦਬਕਾ ਮਾਰਿਆ ਹੈ? ਮੈਂ ਕਿਸੇ ਪੁਲਿਸ ਵਾਲੇ ਨੂੰ ਜੇ ਦਬਕਾ ਮਾਰਿਆ ਹੋਇਆ ਹੋਏ ਤਾਂ ਮੈਨੂੰ ਦੱਸੋ।
ਪਰ ਕਿਉਂ ਡਰ ਕਿਉਂ ਲੱਗਦਾ? ਤੁਸੀਂ ਕਿਹਾ ਬਿਕਰਮ ਮਜੀਠੀਆ ਨਜ਼ਰ,
ਬਿਕਰਮ ਮਜੀਠੀਏ ਤੋਂ ਸਾਰੇ ਡਰਦੇ ਨੇ, ਉਹ ਐਕਸਪੋਜ਼ ਕਰਦਾ ਹੈ। ਉਹਨੂੰ ਇੰਨਾ ਵੱਡਾ ਇਹਨਾਂ ਨੇ ਬਣਾਤਾ, ਇੰਨਾ ਡਰਦੇ ਨੇ ਕਿ ਉਹਨਾਂ ਨੂੰ ਆਲੇ ਦੁਆਲੇ ਕੁਝ ਨਹੀਂ ਦਿਸਦਾ, ਕੱਲਾ ਬਿਕਰਮ ਮਜੀਠੀਆ ਦਿਸਦਾ।
ਮੈਮ, ਕੱਲ ਰਿਮਾਂਡ ਖਤਮ ਹੋ ਜਾਣਾ, ਅਗਲੀ ਰਣਨੀਤੀ ਮੈਮ ਕੀ ਰਹੇਗੀ?
ਹਾਂਜੀ,
ਮੈਮ, ਕੱਲ ਰਿਮਾਂਡ ਖਤਮ ਹੋਣ ਜਾ ਰਿਹਾ, ਅਗਲੀ ਕੀ ਰਣਨੀਤੀ ਰਹੇਗੀ?
ਮਜੀਠੀਆ ਸਾਹਿਬ ਦਾ ਰਿਮਾਂਡ।
ਉਹ ਰਣਨੀਤੀ ਤਾਂ ਵਕੀਲ ਬਣਾਉਣਗੇ।
ਮਤਲਬ ਪਰਿਵਾਰ।
ਅਸੀਂ ਤਾਂ ਆਪਣੇ ਬੰਦਿਆਂ ਨਾਲ ਹੈ। ਸਾਡੇ ਮਜੀਠੇ ਦੇ ਬੰਦੇ ਹਮੇਸ਼ਾ ਸਾਡੇ ਨਾਲ ਖੜੇ ਰਹੇ ਹੈ। ਉਹਨਾਂ ਦੀ ਅਰਦਾਸਾਂ ਬੇਨਤੀਆਂ ਸਦਕੇ ਪਿਛਲੀ ਵਾਰੀ ਉਹ ਮਜੀਠਾ ਸਾਹਿਬ ਬਾਹਰ ਆਏ ਸੀਗੇ, ਜਿੱਤ ਕੇ ਆਏ ਸੀ, ਐਤਕੀ ਵੀ ਆਉਣਗੇ।
ਆਖਰੀ ਸਵਾਲ, ਜਦੋਂ ਬਿਕਰਮ ਮਜੀਠੀਆ ਨੂੰ ਪੁਲਿਸ ਲੈ ਕੇ ਜਾਂਦੀ ਹੈ, ਉਹ ਆਪਣੇ ਬੱਚਿਆਂ ਨੂੰ ਇੱਕ ਗੱਲ ਕਹਿੰਦੇ ਨੇ ਕਿ ਅਸੀਂ ਗੁਰੂ ਦੇ ਸਿੰਘ ਆ, ਕੀ ਪਰਿਵਾਰ ਕਿਸੇ ਤਰੀਕੇ ਦੇ ਨਾਲ ਕੋਈ ਡੋਲਿਆ ਜਾਂ ਕੋਈ ਘਬਰਾਹਟ?
ਤੁਹਾਨੂੰ ਲੱਗਦਾ ਹੈ ਕਿ ਅਸੀਂ ਘਬਰਾਏ ਹੋਏ ਹਾਂ? ਘਬਰਾਇਆ ਕੌਣ ਹੈ? ਇਹ ਜਿਹੜੇ ਸਾਨੂੰ ਦਫ਼ਤਰ 'ਚ ਨਹੀਂ ਬੈਠਣ ਦੇ ਰਹੇ। That is my promise to you. They want to search, they will search. That is my word. You want me to stand outside, I will stand outside. You can make whoever you want to stand with me. I will not obstruct justice. Search will carry on. You want me to assist with the search, I will assist with the search. ਨਹੀਂ, ਕਿਉਂ? ਦਫ਼ਤਰ ਮੇਰਾ ਹੈ, ਜ਼ਰੂਰੀ ਹੈ ਮੈਂ ਧੁੱਪ 'ਚ ਖੜੀ ਹੋਵਾਂ? Let me stand outside my office. ਮੈਂ ਨਹੀਂ ਜਾਊਂ ਅੰਦਰ। That poor lady is alone. Support ਤਾਂ ਕਰ ਲੈਣ ਦਿਓ ਉਹਨੂੰ। ਹਾਂ, ਪਰ ਉਹ ਨਾ ਉਹਦੇ ਬਾਅਦ ਮੈਂ ਆਈ ਹਾਂ ਇਸ ਪ੍ਰੈਮਿਸਿਸ ਤੇ, ਮੈਂ ਆਈ ਹਾਂ। Have I been to these premises? I'm not stopping you. You can search. ਜੀ ਸੱਦ ਕੇ ਸਰਚ ਕਰੋ, ਮੈਂ ਕਹਿ ਰਹੀ ਹਾਂ। But have I been to this premises up to now? ਤੁਸੀਂ ਇੱਥੋਂ ਦੇ DSP ਹੋ। ਮੈਂ ਤੁਹਾਨੂੰ ਲੱਗਦਾ ਮੈਂ ਸਹਿਯੋਗ ਨਹੀਂ ਕਰ ਰਹੀ?
ਉਹ ਆ ਥੱਲੇ ਕਰ, ਉਹ ਥੋੜੇ ਥੱਲੇ ਕਰ।
ਲੱਗਦਾ ਹੈ? ਨਹੀਂ, ਇੱਥੇ ਕਿਹਨੂੰ ਲੱਗਦਾ ਮੈਂ ਸਹਿਯੋਗ ਨਹੀਂ ਕਰ ਰਹੀ? ਜਿਹਨੂੰ ਲੱਗਦਾ ਹੈ ਜੀ ਸੱਦ ਕੇ ਆਵਾਜ਼ ਉੱਚੀ ਕਰੋ। ਮੈਂ ਕਹਿ ਰਹੀ ਹਾਂ ਤੁਸੀਂ ਸਰਚ ਕਰੋ, ਜਿੰਨੀਆਂ ਮਰਜ਼ੀ ਸਰਚ ਕਰੋ।
ਕਾਰਨ ਕੀ ਸਮਝਦੇ, ਕਿਸ ਤਰੀਕੇ ਦੀ ਸਥਿਤੀ ਬਣੀ ਹੋਈ ਹੈ?
ਮੈਂ ਤਾਂ ਇਹੀ ਕਹਿ ਰਹੀ ਹਾਂ ਕਿ ਮੈਨੂੰ ਜਾ ਲੈਣ ਦਿਓ ਆਪਣੇ ਦਫ਼ਤਰ।
ਮੈਮ, ਇਸ ਦਫ਼ਤਰ 'ਚ ਵੈਸੇ ਰੂਟੀਨ 'ਚ ਹੁੰਦਾ ਕੌਣ ਹੈ? ਵਰਕਰਸ ਹੁੰਦੇ ਨੇ ਜਾਂ ਹੋਰ ਕੋਈ ਖਾਸ ਕੋਈ ਬੈਠਦਾ ਇੱਥੇ?
ਅਸੀਂ ਵੀ ਬੈਠਦੇ ਹਾਂ, ਸਾਡੇ ਬੰਦੇ ਵੀ ਬੈਠਦੇ ਹੈ, ਵਰਕਰ ਵੀ ਹੁੰਦੇ ਆ। ਹੁਣ ਇਹ ਇੱਕ ਇੱਕ ਬੀਬੀ ਹੈ ਜਿਹੜਾ ਸਫਾਈ ਸਫੂਈ ਕਰਦੀ ਹੈ, ਉਹ ਬੈਠੀ ਹੈ, ਕੱਲੀ ਹੈ। ਠੀਕ ਹੈ ਗੱਲ ਕਿ ਕੱਲੀ ਬੀਬੀ ਹੈ? According to the law, when they do
ਉਹਦੇ ਹਸਬੰਡ ਨੂੰ ਵੀ ਅੰਦਰ ਨਹੀਂ,
ਉਹਦੇ ਹਸਬੰਡ ਨੂੰ
a search,
ਹੂੰ ਹੂੰ
I should be there present. They cannot do a search without my presence. ਮੈਨੂੰ ਜਾਣ ਹੀ ਨਹੀਂ ਦੇ ਰਹੇ।
ਕੀ ਕਾਰਨ ਕੀ ਦੱਸਿਆ ਜਾ ਰਿਹਾ ਮੈਮ?
ਕੇਅਰ ਟੇਕਰ ਦੇ ਹਸਬੰਡ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ।
ਹਾਂਜੀ,
ਉਹ ਕੇਅਰ ਟੇਕਰ ਜਿਹੜੇ ਅੰਦਰ ਹੈ, ਉਹਨਾਂ ਦੇ ਹਸਬੰਡ ਨੂੰ ਵੀ ਨਹੀਂ ਜਾਣ।
ਚਲੋ ਜੀ, ਤੁਸੀਂ ਆਪ ਦੱਸ ਰਹੇ ਹੋ, ਮੈਂ ਕੀ ਦੱਸਾਂ। ਲਾਅ ਐਂਡ ਆਰਡਰ ਦੀ ਧੱਜੀਆਂ ਉਡੀਆਂ ਹੋਈਆਂ ਨੇ, ਫਿਰੌਤੀਆਂ, ਛੋਟੇ ਦੇ ਛੋਟੇ ਬੰਦੇ ਨੂੰ ਫਿਰੌਤੀਆਂ ਆ ਰਹੀਆਂ ਨੇ, ਜਿਹੜਾ ਗਰੀਬ ਤੋਂ ਗਰੀਬ ਹੈ ਉਹਨੂੰ ਫਿਰੌਤੀਆਂ ਆ ਰਹੀਆਂ ਨੇ।
ਦੀਪਕ ਫੋਨ ਪਿੱਛੇ ਕਰੀ।
ਪਰ ਤੁਹਾਡੇ ਆਪਣੇ ਦਫ਼ਤਰ ਜਾਣ ਦੇ ਨਾਲ
ਨਾ ਆਟਾ, ਨਾ ਆਟਾ ਮਿਲ ਰਿਹਾ ਹੈ, ਨਾ ਦਾਲ ਮਿਲ ਰਹੀ ਹੈ, ਨਾ ਕੁਝ ਮਿਲ ਰਿਹਾ ਹੈ ਲੋਕਾਂ ਨੂੰ।
ਲੱਕੀ ਏਜੰਸੀ ਬਾਹਰ ਕੱਢ। ਭਾਜੀ ਥੱਲੇ ਥੱਲੇ ਥੱਲੇ।
ਸਰਕਾਰ ਨੂੰ ਇਹ ਸਾਰਾ ਕੁਝ ਤਾਂ ਦਿਸ ਹੀ ਨਹੀਂ ਰਿਹਾ। ਕੀ ਦਿਸ ਰਿਹਾ ਹੈ? ਬਿਕਰਮ ਮਜੀਠੀਆ, ਕੱਲਾ ਬਿਕਰਮ ਮਜੀਠੀਆ ਦਿਸਦਾ ਹੈ ਸਾਰਿਆਂ ਨੂੰ। ਕਿਉਂ,
ਪਿੱਛੇ ਮੇਰਾ
ਕਿਉਂ ਮਿਲਦਾ ਹੈ?
ਕੀ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਭੇਜ ਕੇ ਪੰਜਾਬ ਦਾ ਭਲਾ ਹੋ ਸਕਦਾ?
ਕਿਉਂ ਦਿਸਦਾ ਹੈ? ਕਿਉਂਕਿ ਬਿਕਰਮ ਮਜੀਠੀਆ ਇਹਨਾਂ ਨੂੰ ਐਕਸਪੋਜ਼ ਕਰਦਾ ਹੈ। ਮਤਲਬ ਲਾਅ ਐਂਡ ਆਰਡਰ ਦਾ ਮਸਲਾ ਨਹੀਂ ਹੈ ਇੱਥੇ। ਇਹਨਾਂ ਦੀ ਸਰਕਾਰ 'ਚ ਡੀਏ ਦੇ ਕੇਸ ਹੈ ਕਿ ਨਹੀਂ ਹੈ? ਉਹਨਾਂ ਨੂੰ ਕਿਉਂ ਨਹੀਂ ਕਰਦੇ? ਜਾਖੜ ਸਾਹਿਬ ਨੇ ਕਿਹਾ ਹੈ, ਸਾਰਿਆਂ ਨੇ ਕਿਹਾ ਹੈ, ਉਹਨਾਂ ਨੂੰ ਕਿਉਂ ਨਹੀਂ ਦੇਖਦੇ?
ਲੱਕੀ ਪ੍ਰਧਾਨ ਥੋੜਾ ਥੱਲੇ ਆ ਕੇ ਆਈਡੀਆ ਕਰ ਲਾ ਮਾੜੀ।
ਕੇਸ ਪਾਇਆ ਇਹਨਾਂ ਨੇ ਡੀਏ ਦਾ, ਗੱਲਾਂ ਕਰਦੇ ਡਰੱਗਸ ਦੀ, ਮਿਲੇ ਡਰੱਗਸ? ਦੱਸਿਆ ਤੁਹਾਨੂੰ ਕਿੱਥੋਂ ਲੱਭੇ? ਲੱਭੇ? ਉਹ ਐਕਸਪੋਜ਼ ਕਰਦਾ ਹੈ ਉਹਦਾ, ਉਹਨੂੰ ਇੰਨਾ ਵੱਡਾ ਇਹਨਾਂ ਨੇ ਬਣਾਤਾ, ਇੰਨਾ ਡਰਦੇ ਨੇ ਕਿ ਉਹਨਾਂ ਨੂੰ ਆਲੇ ਦੁਆਲੇ ਕੁਝ ਨਹੀਂ ਦਿਸਦਾ, ਕੱਲਾ ਬਿਕਰਮ ਮਜੀਠੀਆ ਦਿਸਦਾ।
ਮੈਮ, ਕੱਲ ਰਿਮਾਂਡ ਖਤਮ ਹੋਣ ਜਾ ਰਿਹਾ, ਅਗਲੀ ਰਣਨੀਤੀ ਮੈਮ ਕੀ ਰਹੇਗੀ?
ਹਾਂਜੀ,
ਮੈਮ, ਕੱਲ ਰਿਮਾਂਡ ਖਤਮ ਹੋਣ ਜਾ ਰਿਹਾ, ਅਗਲੀ ਮੈਮ ਕੀ ਰਣਨੀਤੀ ਰਹੇਗੀ ਮੈਮ ਤੁਹਾਡੀ?
ਰਣਨੀਤੀ ਤਾਂ ਵਕੀਲ ਬਣਾਉਣਗੇ।
ਮਤਲਬ ਪਰਿਵਾਰ
ਅਸੀਂ ਤਾਂ ਆਪਣੇ ਬੰਦਿਆਂ ਨਾਲ ਹੈ। ਸਾਡੇ ਮਜੀਠੇ ਦੇ ਬੰਦੇ ਹਮੇਸ਼ਾ ਸਾਡੇ ਨਾਲ ਖੜੇ ਰਹੇ ਹੈ। ਉਹਨਾਂ ਦੀ ਅਰਦਾਸਾਂ ਬੇਨਤੀਆਂ ਸਦਕੇ ਪਿਛਲੀ ਵਾਰੀ ਉਹ ਮਜੀਠਾ ਸਾਹਿਬ ਬਾਹਰ ਆਏ ਸੀਗੇ, ਜਿੱਤ ਕੇ ਆਏ ਸੀ।
ਜੀ, ਇਹ ਜਿਹੜਾ 26 ਮੋਬਾਈਲ ਦਾ ਕਿਹਾ ਜਾ ਰਿਹਾ ਸੀ, ਤੁਸੀਂ ਵੀ ਉਸ ਟਾਈਮ ਘਰ ਦੇ ਵਿੱਚ ਮੌਜੂਦ ਸੀ, ਲੈਪਟਾਪ ਸੀ, ਕੀ ਕੁਝ ਬਰਾਮਦੀ ਹੋਈ ਸੀ ਉਸ ਟਾਈਮ?
ਲੈਪਟਾਪ ਕਹਿ ਰਹੇ ਕਿ ਬੱਚਿਆਂ ਦੇ ਲੈਪਟਾਪ ਚੱਕ ਕੇ ਲੈ
ਤੁਸੀਂ ਤਾਂ ਅੰਦਰ ਸੀ ਕਾਫੀ ਅਫਸਰ।
ਦੇਖੋ ਜੀ, ਮੇਰੇ ਕਹਿਣ ਨਾਲ ਤਾਂ ਕੋਈ ਸੱਚ ਨਹੀਂ ਮੰਨੂਗਾ।
ਜੀ
ਜਿਹੜਾ ਉਹਨਾਂ ਦਾ ਕਾਗਜ਼ ਹੈ ਨਾ, ਫਰਦ ਜਿਹੜਾ ਲਿਖ ਕੇ ਦਿੰਦੇ ਆ
FIR।
ਜੀ ਜੀ।
ਕਿ ਇਹ ਬਰਾਮਦ ਹੋਇਆ ਹੈ, ਤੁਸੀਂ ਉਹ ਪੜ੍ਹ ਲਓ, ਤੁਹਾਨੂੰ ਸਾਰਾ ਸੱਚ ਮਿਲ ਜਾਊਗਾ।
ਪਰ ਤੁਹਾਡੇ ਆਪਣੇ ਦਫ਼ਤਰ ਜਾਇਆ ਲਾਅ ਐਂਡ ਆਰਡਰ ਖਰਾਬ ਹੁੰਦਾ, ਪੁਲਿਸ ਤਾਂ ਇਹ ਕਹਿ ਰਹੀ ਹੈ ਕਿ ਅਸੀਂ ਲਾਅ ਐਂਡ ਆਰਡਰ ਦੇ ਕਰਕੇ ਇੱਥੇ ਆ ਸਾਰਾ ਪ੍ਰਬੰਧ ਕੀਤਾ।
ਫੋਰਸ ਹੀ ਬੜੀ ਤੈਨਾਤ ਕਰ।
ਚਲੋ, ਲਾਅ ਐਂਡ ਆਰਡਰ, ਤੁਹਾਨੂੰ ਲੱਗਦਾ ਹੈ ਕਿ ਮੈਂ ਇੱਥੇ ਲਾਅ ਐਂਡ ਆਰਡਰ ਖਰਾਬ ਕੀਤਾ ਹੈ?
ਮੈਂ ਧੱਕਾ ਮਾਰਿਆ ਕਿਸੇ ਨੂੰ? ਮੈਂ ਕਿਸੇ ਨੂੰ ਦਬਕਾ ਮਾਰਿਆ ਹੈ? ਮੈਂ ਕਿਸੇ ਪੁਲਿਸ ਵਾਲੇ ਨੂੰ ਜੇ ਦਬਕਾ ਮਾਰਿਆ ਹੋਇਆ ਹੋਏ ਤਾਂ ਮੈਨੂੰ ਦੱਸੋ।
ਪਰ ਕਿਉਂ ਡਰ ਕਿਉਂ ਲੱਗਦਾ? ਤੁਸੀਂ ਕਿਹਾ ਬਿਕਰਮ ਮਜੀਠੀਆ ਨਾਲ।
ਬਿਕਰਮ ਮਜੀਠੀਏ ਤੋਂ ਸਾਰੇ ਡਰਦੇ ਨੇ। ਉਹ ਐਕਸਪੋਜ਼ ਕਰਦਾ ਹੈ ਉਹਨੂੰ ਇੰਨਾ ਵੱਡਾ ਇਹਨਾਂ ਨੇ ਬਣਾਤਾ, ਇੰਨਾ ਡਰਦੇ ਨੇ ਕਿ ਉਹਨਾਂ ਨੂੰ ਆਲੇ ਦੁਆਲੇ ਕੁਝ ਨਹੀਂ ਦਿਸਦਾ, ਕੱਲਾ ਬਿਕਰਮ ਮਜੀਠੀਆ ਦਿਸਦਾ ਹੈ।
ਮੈਮ, ਕੱਲ ਰਿਮਾਂਡ ਖਤਮ ਹੋ ਜਾਣਾ, ਅਗਲੀ ਰਣਨੀਤੀ ਮੈਮ ਕੀ ਰਹੇਗੀ?
ਹਾਂਜੀ?
ਮੈਮ, ਕੱਲ ਰਿਮਾਂਡ ਖਤਮ ਹੋਣ ਜਾ ਰਿਹਾ, ਅਗਲੀ ਕੀ ਰਣਨੀਤੀ ਰਹੇਗੀ?
ਮਜੀਠੀਆ ਸਾਹਿਬ ਦਾ ਰਿਮਾਂਡ।
ਉਹ ਰਣਨੀਤੀ ਤਾਂ ਵਕੀਲ ਬਣਾਉਣਗੇ।
ਮਤਲਬ ਪਰਿਵਾਰ।
ਅਸੀਂ ਤਾਂ ਆਪਣੇ ਬੰਦਿਆਂ ਨਾਲ ਹੈ। ਸਾਡੇ ਮਜੀਠੇ ਦੇ ਬੰਦੇ ਹਮੇਸ਼ਾ ਸਾਡੇ ਨਾਲ ਖੜੇ ਰਹੇ ਹੈ। ਉਹਨਾਂ ਦੀ ਅਰਦਾਸਾਂ ਬੇਨਤੀਆਂ ਸਦਕੇ ਪਿਛਲੀ ਵਾਰੀ ਉਹ ਮਜੀਠਾ ਸਾਹਿਬ ਬਾਹਰ ਆਏ ਸੀਗੇ, ਜਿੱਤ ਕੇ ਆਏ ਸੀ, ਐਤਕੀ ਵੀ ਆਉਣਗੇ।
ਆਖਰੀ ਸਵਾਲ, ਜਦੋਂ ਬਿਕਰਮ ਮਜੀਠੀਆ ਨੂੰ ਪੁਲਿਸ ਲੈ ਕੇ ਜਾਂਦੀ ਹੈ, ਉਹ ਆਪਣੇ ਬੱਚਿਆਂ ਨੂੰ ਇੱਕ ਗੱਲ ਕਹਿੰਦੇ ਨੇ ਕਿ ਅਸੀਂ ਗੁਰੂ ਦੇ ਸਿੰਘ ਆ। ਕੀ ਪਰਿਵਾਰ ਕਿਸੇ ਤਰੀਕੇ ਦੇ ਨਾਲ ਕੋਈ ਡੋਲਿਆ ਜਾਂ ਕੋਈ ਘਬਰਾਹਟ?
ਤੁਹਾਨੂੰ ਲੱਗਦਾ ਹੈ ਕਿ ਅਸੀਂ ਘਬਰਾਏ ਹੋਏ ਹਾਂ? ਘਬਰਾਇਆ ਕੌਣ ਹੈ? ਇਹ ਜਿਹੜੇ ਸਾਨੂੰ ਦਫ਼ਤਰ 'ਚ ਨਹੀਂ ਬੈਠੇ।